ਇਹ 5 ਤਰੀਕ ਨੂੰ ਘਰੋਂ ਚੱਲ ਗਿਆ ਹਨਾ ਜੀ, ਵੀ ਕਹਿ ਕੇ ਯਾਰ ਦੋਸਤਾਂ ਕੋਲ ਚੱਲੇ ਆ। ਤੇ ਜਦੋਂ ਇਹ ਘਰੋਂ ਚੱਲ ਗਿਆ, ਚਲੋ ਜੀ ਅੱਗੇ ਵੀ ਚੱਲ ਜਾਂਦਾ ਨਾ ਯਾਰ ਦੋਸਤਾਂ ਨਾਲ। ਨੂੰ 8 ਵਜੇ ਤਕਰੀਬਨ ਅਸੀਂ ਦੇਖਿਆ ਲਾ ਲੂ ਕੇ, ਤਾਂ ਇਹਦਾ ਫੋਨ ਸੁੱਚ ਆਫ ਹੋ ਗਿਆ ਸੀਗਾ। ਤੇ ਫਿਰ ਅਸੀਂ ਇੱਕ ਦੋ ਦਿਨ ਚਲੋ ਵੇਟ ਕਰੀ, ਇੱਕ ਦਿਨ ਉਹ ਨਾ ਹੋਇਆ, ਫਿਰ ਅਸੀਂ ਪੁਲਿਸ ਨੂੰ ਇਤਲਾਹ ਕਰੀ ਆ। ਫਿਰ ਇਹ ਵੀ ਸਾਡਾ ਮੁੰਡਾ ਲਾਪਤਾ ਹੈ, ਉਹਦਾ ਫੋਨ ਨਹੀਂ ਆਨ ਹੋ ਰਿਹਾ, ਉਹਦੇ ਕੋਲ ਪੈਸੇ ਵੀ ਸੀਗੇ 25,000 ਰੁਪਈਆ।
ਤੇ 5 ਤਰੀਕ ਦਾ ਮੁੰਡਾ ਮਿਸ ਸੀਗਾ, ਆਪਣੇ ਦੋਸਤਾਂ ਨਾਲ ਗਿਆ ਹੋਇਆ ਸੀਗਾ ਕਿਤੇ। ਅਸੀਂ ਉਦਣ ਦੇ ਵੀ ਘੁੰਮਦੇ ਫਿਰਦੇ ਆਂ ਤੇ ਅੱਜ ਸਾਨੂੰ ਪਤਾ ਲੱਗਿਆ ਜੀ ਪੌ ਦੇ ਪੁਲ ਤੋਂ ਅੱਗੇ ਆ ਕੇ ਤੂਰ ਫਾਰਮ ਦੇ ਨਾਲ ਤੇ ਮੁੰਡੇ ਮਿਲਿਆ ਜੀ।
ਪਰਸੋਂ ਜੀ ਸਾਨੂੰ ਫੋਨ ਆਇਆ 7:15 ਵਜੇ, ਸਰਬਜੀਤ ਸਿੰਘ ਜਿਹੜਾ ਮੁੰਡਾ ਸਨੀ ਆ ਨਾਲ ਸਰਦਾਰ ਮੁੰਡਾ ਏ, ਉਹ ਕਹਿੰਦਾ ਵੀ ਤੁਹਾਡੇ ਮੁੰਡੇ ਦੀ ਡੈੱਡ ਬੋਡੀ ਇੱਥੇ ਪਈ ਆ।
ਕਈ ਦਿਨਾਂ ਬਾਅਦ ਉਹਨਾਂ ਨੇ ਦੱਸਿਆ ਜੀ ਸਾਨੂੰ, ਕਹਿੰਦੇ ਜੀ ਮੁੰਡਾ ਤਾਂ ਤੁਹਾਡੇ ਦੀ ਡੈਥ ਹੋ ਗਈ, ਉਹਦਾ ਜੀ ਓਵਰਡੋਜ਼ ਹੋ ਗਿਆ, ਅਸੀਂ ਛੱਡਿਆ, ਅਸੀਂ ਉਦਣ ਦੀ ਲੱਭਦੇ ਫਿਰਦੇ ਆਂ।
ਸਾਨੂੰ ਤਾਂ ਇਹ ਪਤਾ ਵੀ ਉਹਨਾਂ ਨੇ ਮਾਰਿਆ ਏ, ਓਵਰਡੋਜ਼ ਕਰਿਆ, ਕੁਝ ਵੀ ਕਰਿਆ ਜੀ, ਉਹ ਉਹਨਾਂ ਨੇ ਕਰਿਆ।
ਪਿੱਛੇ ਜਿਹੇ ਇਹਨਾਂ ਦੇ ਮਦਰ ਆ ਕੇ ਸਾਡੇ ਕੋਲ ਕੰਪਲੇਂਟ ਲਿਖਾ ਕੇ ਗਏ ਸੀਗੇ ਵੀ ਸਾਡਾ ਬੇਟਾ ਗੁੰਮ ਹੋ ਗਿਆ, ਤੇ ਅੱਜ ਉਸ ਤੋਂ ਬਾਅਦ ਭਾਲ ਜਾਰੀ ਸੀ, ਸੀਡੀਆਰ ਵਗੈਰਾ ਅਪਲਾਈ ਕੀਤੀਆਂ ਸੀ, ਉਸ ਤੋਂ ਬਾਅਦ ਭਾਲ ਜਾਰੀ ਸੀਗੀ। ਤੇ ਅੱਜ ਪਤਾ ਲੱਗਿਆ ਸਾਨੂੰ ਵੀ ਇੱਥੇ ਪੌਦ ਦੇ ਪੁਲ ਦੇ ਕੋਲ ਜਿਹੜੇ ਜੰਗਲ ਨੇ ਉਹਨਾਂ 'ਚ ਇੱਕ ਡੈੱਡ ਬੋਡੀ ਪਈ ਆ।
ਰਹਿਣ ਵਾਲੇ ਹੋ, ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਆ ਜੀ ਰਾਜਦੀਪ ਸਿੰਘ, ਵੈਸੇ ਮੇਰਾ ਨਾਮ ਰਾਜਨ ਆ ਹਨਾ ਜੀ। ਮੈਂ ਰਹਿਣ ਵਾਲਾ ਪਿੰਡ ਬਾਲਿਆਂ ਦਾ ਜੀ, ਸਮਰਾਲੇ ਰਹਿਣਾ, ਰਿਹਾਇਸ਼ ਮੇਰੀ ਹਨਾ ਜੀ। ਤੇ ਇਹ ਸਾਡਾ ਭਰਾ ਹੈ ਜੀ ਮੇਰਾ ਛੋਟਾ ਹਨਾ ਜੀ। ਇਹ 5 ਤਰੀਕ ਨੂੰ ਲਾਪਤਾ ਸੀਗਾ।
ਕੀ ਨਾਮ ਹੈ, ਕਿੰਨੀ ਕੁ ਉਮਰ ਆ?
ਇਹਦਾ ਨਾਮ ਕਰਨਵੀਰ ਸਿੰਘ ਆ, ਇਹਦੀ ਉਮਰ 23 ਕੁ ਸਾਲ ਦੀ ਆ। ਤੇ ਇਹ 5 ਤਰੀਕ ਨੂੰ ਘਰੋਂ ਚੱਲ ਗਿਆ ਹਨਾ ਜੀ, ਵੀ ਕਹਿ ਕੇ ਯਾਰ ਦੋਸਤਾਂ ਕੋਲ ਚੱਲੇ ਆ। ਤੇ ਜਦੋਂ ਇਹ ਘਰੋਂ ਚੱਲ ਗਿਆ, ਚਲੋ ਜੀ ਅੱਗੇ ਵੀ ਚੱਲ ਜਾਂਦਾ ਨਾ ਯਾਰ ਦੋਸਤਾਂ ਨਾਲ। ਫਿਰ ਅਸੀਂ ਇਹ ਜਦ ਘਰੋਂ ਚਲੇ ਗਿਆ, ਚਲੋ ਅਸੀਂ ਇਹ ਗਿਆ ਹੋਇਆ ਤਾਂ ਅਸੀਂ ਜਦ ਇਹਦਾ ਫੋਨ ਸੁੱਚ ਆਫ ਹੋ ਗਿਆ ਰਾਤ ਨੂੰ 8 ਵਜੇ ਤਕਰੀਬਨ ਅਸੀਂ ਦੇਖਿਆ ਲਾ ਲੂ ਕੇ, ਤਾਂ ਇਹਦਾ ਫੋਨ ਸੁੱਚ ਆਫ ਹੋ ਗਿਆ ਸੀਗਾ। ਤੇ ਫਿਰ ਅਸੀਂ ਇੱਕ ਦੋ ਦਿਨ ਚਲੋ ਵੇਟ ਕਰੀ, ਇੱਕ ਦਿਨ ਵੀ ਅਸੀਂ ਕਿਹਾ ਵੀ ਚਲੋ ਉਂਝ ਨਾ ਫੋਨ ਰਾਤ ਨੂੰ ਬੈਟਰੀ ਡੈਡ ਨਾ ਹੋ ਗਈ ਹੋਵੇ। ਤੇ ਇਹ ਜਦ ਸਾਨੂੰ ਉਹ ਨਾ ਹੋਇਆ, ਫਿਰ ਅਸੀਂ ਪੁਲਿਸ ਨੂੰ ਇਤਲਾਹ ਕਰੀ ਆ 8 ਤਰੀਕ ਨੂੰ ਜੀ ਜਾ ਕੇ। ਫਿਰ ਇਹ ਵੀ ਸਾਡਾ ਮੁੰਡਾ ਲਾਪਤਾ ਹੈ, ਉਹਦਾ ਫੋਨ ਨਹੀਂ ਆਨ ਹੋ ਰਿਹਾ, ਉਹਦੇ ਕੋਲ ਪੈਸੇ ਵੀ ਸੀਗੇ 25,000 ਰੁਪਈਆ। ਤੇ ਉਹ ਅਸੀਂ ਫਿਰ ਜਦ ਇਤਲਾਹ ਕਰੀ ਆ ਜੀ, ਸਾਨੂੰ ਫਿਰ ਅਸੀਂ ਇਹਦੀਆਂ ਜਦ ਸਾਨੂੰ ਨਹੀਂ ਕੁਝ ਪਤਾ ਲੱਗਿਆ, ਫਿਰ ਅਸੀਂ ਇਹਦੀਆਂ ਰਿਕਾਰਡਿੰਗਾਂ ਕਢਾਈਆਂ ਜੀ, ਵੀਡੀਓ ਜਾਂ ਆਪਣੀਆਂ ਕੈਮਰੇ ਦੀਆਂ। ਤੇ ਉੱਥੋਂ ਸਾਨੂੰ ਦੋ ਬੰਦੇ ਨਾਲ ਦਿਖੇ ਸੀਗੇ ਜਿਹੜੇ ਸੀਗੇ, ਉਹ ਅਸੀਂ ਪੁਲਿਸ ਨੂੰ ਵੀ ਦਿੱਤਾ ਸੀਗਾ ਸਾਰਾ ਕੁਝ ਹਨਾ ਜੀ। ਤੇ ਜਦੋਂ ਪੁਲਿਸ ਕੋਲ ਗਏ ਆ, ਉਹ ਤੋਂ ਬਾਅਦ ਜਦ ਇਹ ਆਪਣਾ ਉਹ ਤੋਂ ਬਿਆ ਸਾਰੀਆਂ ਆਪਣੀਆਂ ਵੀਡੀਓ ਦੇਤੀਆਂ ਇਹਨਾਂ ਨੂੰ, police ਵਾਲਿਆਂ ਨੂੰ, ਹਨਾ ਜੀ। ਉਹ ਆਧਾਰ ਤੇ ਫਿਰ ਇਹ ਮੁੰਡੇ ਦਾ ਵੀ ਸਾਨੂੰ ਜਿਹੜਾ ਦੂਸਰਾ ਸੰਦੀਪ ਸਿੰਘ ਆ, ਉਹ ਕੰਟੈਕਟ 'ਚ ਕਦੇ ਫੋਨ ਬੰਦ ਕਰ ਲੈਂਦਾ ਸੀ, ਕਦੇ ਆਉਣਾ। ਅਸੀਂ ਉਹਨੂੰ 4-5 ਦਿਨ ਪੁੱਛਦੇ ਵੀ ਰਹੇ, ਉਹ ਸਾਨੂੰ ਪਾਗਲ ਬਣਾਉਂਦਾ ਰਿਹਾ ਵੀ ਉਹ ਦੇਖਿਆ ਸੀਗਾ ਮੈਂ ਮਨਸੂਰਪੁਰ ਰੋਡ ਤੇ ਦੇਖਿਆ ਸੀਗਾ, ਮੈਂ ਇੱਧਰ ਦੇਖਿਆ ਸੀਗਾ। ਪਰ ਜਦੋਂ ਅਸੀਂ ਉਹਨੂੰ ਪੁੱਛੀ ਗਏ 4-5 ਦਿਨ, ਉਹ ਆਪ ਹੀ ਸੀਗਾ ਵਿੱਚ ਇਨਵੋਲਵ, ਸਾਰਾ ਕੁਝ ਨਾਲ ਹੀ ਸੀਗੇ ਤੇ ਉਹ ਸਾਨੂੰ ਇਹ ਪਾਗਲ ਬਣਾਈ ਗਿਆ ਉਹ 5 ਦਿਨ ਜਾਣੀ ਦੀ। ਉਹ ਤੋਂ ਬਾਅਦ ਜਦ ਅਸੀਂ ਵੀਡੀਓ ਕਢਵਾਈ ਆ ਇਹ, ਉਦੋਂ ਅਸੀਂ ਉਹਨੂੰ ਜਦ ਅਸੀਂ ਉਹਨੂੰ ਪੁੱਛਿਆ ਵੀ ਇਹ ਤਾਂ ਤੂੰ ਆ, ਉਹ ਤੋਂ ਬਾਅਦ ਉਹ ਫੋਨ ਸੁੱਚ ਆਫ ਕਰ ਗਿਆ ਜੀ। ਉਹਦੇ ਜਦ ਘਰੇ ਗਏ ਅਸੀਂ ਤਾਂ ਉਹ ਘਰੋਂ ਭੱਜ ਗਿਆ ਸੀਗਾ। ਉਹਦੇ ਭਰਾ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀਗਾ, ਵੱਡਾ ਜਿਹੜਾ ਉਹਦਾ ਭਰਾ ਏ, ਸੌਂਸਪੁਰ ਪਿੰਡ ਆ ਇੱਥੇ ਧਨੌਲੇ ਮਨਾਲੇ ਕੋਲ। ਉੱਥੋਂ ਜਦ ਅਸੀਂ ਘਰੋਂ ਗਏ ਤਾਂ ਉਹ ਮੁੰਡਾ ਭੱਜ ਗਿਆ ਸੀ ਰਾਤ ਨੂੰ। ਫਿਰ ਅਸੀਂ police ਨੂੰ ਫੇਰ ਇਤਲਾਹ ਕਰੀ ਸੀਗੀ ਵੀ ਉਹ ਮੁੰਡਾ ਭੱਜ ਗਿਆ, ਵੀ ਇਹੀ ਆ। ਸਾਨੂੰ ਫੋਨ ਤੇ ਸਾਨੂੰ ਕਈ ਦਿਨ ਪਾਗਲ ਬਣਾਉਂਦੇ ਰਹੇ। ਇੱਕ ਦਿਨ ਫਿਰ ਪਰਸੋਂ ਜੀ ਸਾਨੂੰ ਫੋਨ ਆਇਆ 7:15 ਵਜੇ, ਸਰਬਜੀਤ ਸਿੰਘ ਜਿਹੜਾ ਮੁੰਡਾ ਸਨੀ ਆ ਨਾਲ ਸਰਦਾਰ ਮੁੰਡਾ ਏ, ਉਹ ਕਹਿੰਦਾ ਵੀ ਤੁਹਾਡੇ ਮੁੰਡੇ ਦੀ ਡੈੱਡ ਬੋਡੀ ਇੱਥੇ ਪਈ ਆ, ਵੀ ਆਹ ਪੌਦ ਦੇ ਪੁਲ ਤੋਂ ਵੀ ਇੱਕ ਦੋ ਕੁ ਲੰਘ ਕੇ, ਹਨਾ ਜੀ। ਤੇ ਜਦੋਂ ਪੌਦ ਦੇ ਪੁਲ ਅਸੀਂ ਸਾਰੇ ਜਾਣੇ ਚਲੋ ਫੋਨ ਤੇ ਅਸੀਂ ਇੱਕੋ ਦਮ ਆਏ ਜੀ ਅਸੀਂ ਲੱਭਣ, ਤਾਂ ਸਾਨੂੰ ਬੋਡੀ ਨਹੀਂ ਮਿਲੀ ਜੀ, ਹਨਾ ਜੀ। ਬੋਡੀ ਨਹੀਂ ਮਿਲੀ ਤਾਂ ਫਿਰ ਅਸੀਂ ਉਹਨੂੰ ਪੁੱਛਿਆ, ਉਹਨੇ ਮੇਰੇ ਨਾਲ 9 ਮਿੰਟ ਗੱਲ ਕਰੀ ਆ ਵੀ ਇੱਧਰ ਨੂੰ ਗਏ, ਵੀ ਅਸੀਂ ਇੱਥੋਂ ਵੀ ਨਾਲ ਇੱਕ ਨਾਲ ਰਸਤਾ ਏ, ਅਸੀਂ ਜੀ ਸਾਰਾ ਲੱਭ ਲਿਆ 20 ਕਿਲੋਮੀਟਰ ਤੋਂ ਫਿਰ ਕੇ ਚਮਕੌਰ ਸਾਹਿਬ ਤੱਕ, ਸਾਨੂੰ ਲਾਸ਼ ਨਹੀਂ ਮਿਲੀ। ਜੋ ਵੀ ਉਹਨੇ ਕਿਹਾ ਸੀਗਾ ਵੀ ਉਹ ਕਹਿੰਦਾ ਵੀ ਮੁੰਡਾ ਤੁਹਾਡਾ ਉਦਣੇ ਡੈੱਡ ਹੋ ਗਿਆ ਸੀਗਾ ਵੀ ਸਾਡੇ ਕੋਲ ਏ, ਹਨਾ ਜੀ। ਉਹਨੇ ਆਪ ਕਿਹਾ police ਵਾਲਿਆਂ ਦੇ ਉਹਦੇ ਤੇ ਵੀ, ਫੋਨ ਤੇ ਵੀ ਉਹਨਾਂ ਨੇ ਜਾਂ ਗੱਲ ਕਰੀ ਉਦੋਂ ਵੀ ਕਿਹਾ ਵੀ ਮੁੰਡਾ ਤੁਹਾਡਾ ਡੈੱਡ ਹੋ ਗਿਆ ਸੀ।
ਕੀ ਕਾਰਨ ਬਣਿਆ ਜਿਹੜਾ ਡੈੱਡ ਹੋਇਆ?
ਇਹਦਾ ਜੀ ਪਤਾ ਨਹੀਂ ਜੀ, ਉਹਨਾਂ ਨੇ ਕੁਝ ਕਰਿਆ ਜੀ, ਹੁਣ ਸਾਨੂੰ ਨਹੀਂ ਪਤਾ ਹੈਗਾ ਜੀ ਇਹ ਵੀ ਉਹਨਾਂ ਨੇ, ਸਾਨੂੰ ਤਾਂ ਇਹ ਪਤਾ ਵੀ ਉਹਨਾਂ ਨੇ ਮਾਰਿਆ ਏ, ਓਵਰਡੋਜ਼ ਕਰਿਆ, ਕੁਝ ਵੀ ਕਰਿਆ ਜੀ, ਉਹ ਉਹਨਾਂ ਨੇ ਕਰਿਆ, ਜੋ ਵੀ ਕੁਝ ਕਰਿਆ ਏ, ਮਾਰਿਆ ਵੀ ਉਹਨਾਂ ਨੇ ਹੀ ਆ ਜੀ। ਉਹਨਾਂ ਦੇ ਘਰ ਦੀਆਂ ਲਾਸਟ ਲੋਕੇਸ਼ਨਾਂ ਨੇ ਸਾਰੀ ਰਾਤ ਦੀਆਂ।
ਸ਼ਨਾਖਤ ਹੋ ਗਈ? ਤੁਸੀਂ ਸ਼ਨਾਖਤ ਕਰ ਲਈ?
ਹਾਂਜੀ, ਸ਼ਨਾਖਤ ਕਰ ਲਈ ਜੀ ਅਸੀਂ।
ਠੀਕ।
ਉਹਨਾਂ ਦੇ ਘਰ ਦੀਆਂ ਹੀ ਲੋਕੇਸ਼ਨਾਂ ਨੇ ਸਾਰੀਆਂ ਹੀ।
ਇਹ ਪਹਿਲਾਂ ਵੀ ਨਸ਼ੇ ਕਰਦਾ ਸੀ?
ਜੀ, ਐਡਿਕਟਡ ਸੀਗਾ ਨਸ਼ੇ ਦਾ, ਪਰ ਅਸੀਂ ਇਹ ਸੈਂਟਰ ਚ ਆਇਆ ਸੀ, ਹੁਣ ਨਹੀਂ ਕਰਦਾ ਸੀਗਾ। ਜਦ ਆਇਆ ਸੀ, ਇਹ ਆਇਆ ਸੀ ਅਜੇ 2 3 4 ਇੱਕ ਦਿਨ ਪਹਿਲਾਂ, ਹਫ਼ਤੇ ਪਹਿਲਾਂ ਲਾ ਲਓ ਤੁਸੀਂ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਮੇਰੇ ਵਾਈਫ ਕਾਉਂਸਲਰ ਨੇ 7 ਨੰਬਰ ਵਾਰਡ ਤੋਂ ਜੀ। ਹਾਂਜੀ।
ਕੀ ਗੱਲਬਾਤ ਹੈ, ਕਿੱਥੇ ਕੀ?
ਅੱਜ ਇਹਨਾਂ ਨੇ ਰਿਪੋਰਟ ਅਸੀਂ ਲਿਖਾਈ ਹੋਈ ਸੀ 5 ਤਰੀਕ ਦੀ ਜੀ, ਤੇ 5 ਤਰੀਕ ਦਾ ਮੁੰਡਾ ਮਿਸ ਸੀਗਾ, ਆਪਣੇ ਦੋਸਤਾਂ ਨਾਲ ਗਿਆ ਹੋਇਆ ਸੀਗਾ ਕਿਤੇ। ਅਸੀਂ ਉਦਣ ਦੇ ਵੀ ਘੁੰਮਦੇ ਫਿਰਦੇ ਆਂ ਤੇ ਅੱਜ ਸਾਨੂੰ ਪਤਾ ਲੱਗਿਆ ਜੀ ਪੌ ਦੇ ਪੁਲ ਤੋਂ ਅੱਗੇ ਆ ਕੇ ਤੂਰ ਫਾਰਮ ਦੇ ਨਾਲ ਇਹ ਮੁੰਡੇ ਮਿਲਿਆ ਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਆਈ ਮੁੰਡਿਆਂ ਦੇ ਨਾਲ ਗਿਆ।
ਕਦੋਂ ਗਿਆ ਸੀ ਜੀ?
ਇਹ 5 ਤਰੀਕ ਨੂੰ ਗਿਆ 4 ਜਾਂ 5 ਤਰੀਕ ਨੂੰ। ਉੱਥੇ ਉਹਨਾਂ ਨੇ ਦੱਸਿਆ, ਅਸੀਂ ਫੋਨ ਵਾਲਾ ਲੋਕੇਸ਼ਨਾਂ ਕਢਾ ਕੇ ਜਾਂ ਵੀਡੀਓ ਕਢਾ ਕੇ ਦੇਖਿਆ, ਫਿਰ ਉਹਨਾਂ ਤੱਕ ਪਹੁੰਚ ਕੀਤੀ ਅਸੀਂ। ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਮੁੰਡੇ ਨਾਲ ਗਏ ਸੀ, ਸਾਡਾ ਮੁੰਡਾ ਕਿੱਥੇ ਆ?
ਕਈ ਦਿਨਾਂ ਬਾਅਦ ਉਹਨਾਂ ਨੇ ਦੱਸਿਆ ਜੀ ਸਾਨੂੰ, ਕਹਿੰਦੇ ਜੀ ਮੁੰਡਾ ਦਾ ਤੁਹਾਡੇ ਦੀ ਡੈਥ ਹੋ ਗਈ, ਉਹਦਾ ਜੀ ਓਵਰਡੋਜ਼ ਹੋ ਗਿਆ, ਅਸੀਂ ਛੱਡਿਆ, ਅਸੀਂ ਉਦੋਂ ਦੇ ਹੀ ਲੱਭਦੇ ਫਿਰਦੇ ਹਾਂ। ਕੱਲ ਵੀ ਅਸੀਂ ਮੁੰਡੇ ਨੂੰ ਲੈ ਕੇ ਗਏ ਸੀਗੇ, ਕਹਿੰਦਾ ਮੈਂ ਦੱਸ ਦੇਣਾ ਮੁੰਡਾ ਕਿੱਥੇ ਦਾ। ਉਹ ਮੁੰਡਾ ਕੋਈ ਸਨੀ ਆ, ਉੱਥੇ ਰਹਿੰਦਾ, ਚੰਡੀਗੜ੍ਹ ਰਹਿੰਦਾ ਉਹ। ਕੱਲ ਚੰਡੀਗੜ੍ਹ ਲੈ ਕੇ ਗਏ, ਜਿਹੜੇ ਮੁੰਡੇ ਨਾਲ ਲੈ ਕੇ ਗਏ ਉਹਨੂੰ ਉੱਥੋਂ ਫੇਰ ਭੱਜ ਗਏ ਉਹ।
ਇਹ ਕੀ ਲੱਗਦਾ ਵੀ ਉਹਨੇ ਕਿਹਾ ਵੀ ਨਸ਼ੇ ਦੀ ਓਵਰਡੋਜ਼ ਨਾਲ ਡੈਥ ਹੋਈ ਹੈ?
ਉਹਨਾਂ ਨੇ ਕਿਹਾ ਜੀ ਇਹ, ਪਰ ਸਾਨੂੰ ਨਹੀਂ ਲੱਗਦਾ ਹੈਗਾ ਵੀ, ਸਾਨੂੰ ਤਾਂ ਇਹ ਲੱਗਦਾ ਵੀ ਉਹਨਾਂ ਨੂੰ ਉਹਦਾ ਕਤਲ ਹੋਇਆ।
ਹੁਣ ਇਹ ਡੈੱਡ ਬੋਡੀ ਮਿਲੀ ਹੈ, ਕਿੱਥੋਂ ਮਿਲੀ ਹੈ?
ਇਹ ਡੈੱਡ ਬੋਡੀ ਮਿਲੀ ਆ ਜੀ, ਆਪਾਂ ਨੀਲੋ ਵਾਲੀ ਸਾਈਡ, ਗੜੀ ਵਾਲੀ ਸਾਈਡ ਤੋਂ ਆਉਂਦੇ ਆ, ਪੌ ਦਾ ਪੁਲ ਲੰਘ ਕੇ ਤੂਰ ਫਾਰਮ ਆ ਜੀ, ਉੱਥੇ ਮਿਲੀ ਹੈ।
ਗੱਲ ਕਰੀਏ ਕਿ ਪਹਿਲਾਂ ਨਸ਼ੇ ਨਸ਼ੇ ਕਰਨ ਦਾ ਆਦੀ ਸੀ ਮੁੰਡਾ?
ਨਹੀਂ ਸੀਗਾ ਜੀ, ਨਸ਼ੇ ਕਰਦਾ ਸੀ, ਹੁਣ ਤਾਂ ਸੈਂਟਰ ਜਾ ਕੇ ਆਇਆ ਸੀਗਾ, ਛੱਡਿਆ ਹੋਇਆ ਸੀ ਹੁਣ ਤਾਂ ਇਹਨੇ।
ਇੱਕ ਕਰਨਵੀਰ ਸਿੰਘ ਸਨ of Baldev Singh ਸੀਗੇ ਜੀ, ਬਿਲਾਸਪੁਰ ਰੋਡ ਖਮਾਣੋਂ ਦੇ ਹੈਗੇ ਨੇ, ਹਾਲ ਵਾਸੀ ਕਰਨ ਹਸਪੀਟਲ ਦੇ ਕੋਲ ਰਹਿੰਦੇ ਨੇ। ਇਹ ਪਿੱਛੇ ਜੇ ਇਹਨਾਂ ਦੇ ਮਦਰ ਆ ਕੇ ਸਾਡੇ ਕੋਲ ਕੰਪਲੇਂਟ ਲਿਖਾ ਕੇ ਗਏ ਸੀਗੇ ਵੀ ਸਾਡਾ ਬੇਟਾ ਗੁੰਮ ਹੋ ਗਿਆ, ਤੇ ਅੱਜ ਉਸ ਤੋਂ ਬਾਅਦ ਭਾਲ ਜਾਰੀ ਸੀ, ਸੀਡੀਆਰ ਵਗੈਰਾ ਅਪਲਾਈ ਕੀਤੀਆਂ ਸੀ, ਉਸ ਤੋਂ ਬਾਅਦ ਭਾਲ ਜਾਰੀ ਸੀਗੀ ਤੇ ਅੱਜ ਪਤਾ ਲੱਗਿਆ ਸਾਨੂੰ ਵੀ ਇੱਥੇ ਪੌਦ ਦੇ ਪੁਲ ਦੇ ਕੋਲ ਜਿਹੜੇ ਜੰਗਲ ਨੇ ਉਹਨਾਂ 'ਚ ਇੱਕ ਡੈੱਡ ਬੋਡੀ ਪਈ ਆ ਤੇ ਆ ਕੇ ਦੇਖਿਆ, ਸ਼ਨਾਖਤ ਕਰਾਈ ਉਹਨਾਂ ਦੇ ਐਮਸੀ ਜਾਂ ਹੋਰ ਸੀਗੇ ਪਰਿਵਾਰਕ ਮੈਂਬਰ, ਉਹਨਾਂ ਤੋਂ ਸ਼ਨਾਖਤ ਕਰਾਈ ਆ ਤੇ ਉਹਦੀ ਉਹ ਕਰਨ ਦੀ ਹੈਗੀ ਆ ਤੇ ਇਹਨੂੰ ਡੈੱਡ ਬੋਡੀ ਨੂੰ ਹਸਪੀਟਲ ਰਖਾਵਾਂਗੇ ਜੀ। ਇਹਦਾ ਪੋਸਟਮਾਰਟਮ ਕਰਵਾ ਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ ਚ ਲਿਆ ਦਾਂਗੇ ਜੀ।
ਕੀ ਲੱਗਦਾ ਮੁੱਢਲੀ ਜਾਂਦੀ ਕਿੱਦਾਂ ਇਹਦੀ ਡੈਥ ਹੋਈ ਹੈ ਜੀ?
ਹੁਣ ਇਹ ਕਾਫੀ ਦੇਰ ਦੀ ਹੈਗੀ ਆ, ਅੱਜ 18 ਤਰੀਕ ਦੇ ਕੋਲੋਂ ਨੀਅਰ ਅਬਾਊਟ ਹੋ ਗਿਆ ਤੇ ਇਹ ਤਾਂ ਕਾਫੀ ਗਲੀ ਹੋਈ ਹੈ ਜੀ। ਬਾਕੀ ਤਫਤੀਸ਼ ਦਾ ਪਾਰਟ ਆ, ਉਹ ਉਹਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਕਰ ਦਾਂਗੇ ਜੀ। Thank you.